ਮਹਾਰਾਜ, ਮੈਂ ਬੜਾ ਹੈਰਾਨ ਹਾਂ, ਜ਼ਿੰਦਗੀ 'ਚ ਇੰਨਾ ਦੁਖੀ ਕਦੇ ਨਹੀਂ ਹੋਇਆ ਜਿੰਨਾ ਹੁਣ ਦੁਖੀ ਹੋਇਆ। ਘਰ ਦਾ ਸੀਵਰੇਜ ਨਹੀਂ ਹੈ, ਘਰ ਦਾ ਪਾਣੀ ਪੀਣ ਵਾਲਾ ਨਹੀਂ ਹੈ। ਕੋਈ ਵੀ ਆ ਰਿਹਾ, ਬਸ ਅੱਜ ਹੋ ਜੂ, ਕੱਲ੍ਹ ਹੋ ਜੂ, ਇਹੀ ਕੰਮ ਹੋ ਰਿਹਾ। ਜਿਹੜਾ ਇੱਥੇ ਦਾ ਕੌਂਸਲਰ ਸਾਹਿਬ ਹੈ, ਉਹਨੇ ਮੋਬਾਈਲ ਹੀ ਬੰਦ ਰੱਖਿਆ ਹੋਇਆ।
ਇਹਦੇ ਵਿੱਚ ਚਾਰ ਬੰਦੇ ਅਸੀਂ ਖੁਦ ਕੱਢ ਚੁੱਕੇ ਹਾਂ।
ਅੱਛਾ ਜੀ।
ਇੱਕ ਵੀ ਬੰਦਾ ਰਾਤੀ ਕੱਢਿਆ ਇੱਥੋਂ।
ਅੱਛਾ।
ਅਸੀਂ ਕੱਢਿਆ ਖੁਦ ਹੱਥ ਫੜ ਕੇ, ਕਿਤੇ ਤਾਂ ਸਰੀਆ ਹੀ ਵੜ ਗਿਆ ਪੇਟ ਦੇ ਵਿੱਚ।
ਤਿਉਹਾਰ ਬਰਬਾਦ ਕਰਤਾ ਸਾਰੇ ਦੁਕਾਨਦਾਰਾਂ ਦਾ ਇਹਨਾਂ ਨੇ ਜੀ।
ਜੀ।
ਬਹੁਤ ਭੈੜਾ ਹਾਲ ਹੈ ਜੀ, ਲੰਘਣ ਨੂੰ ਨਿਕਾਸੀ ਬਿਲਕੁਲ ਹੀ ਹੈ ਨਹੀਂ ਗੀ।
ਕਿੰਨਾ ਬੁਰਾ ਹਾਲ ਕਰਕੇ ਗਏ ਦੇਖੋ ਨਜਾਇਜ਼। ਆ ਸਾਡਾ ਸੀਵਰੇਜ ਸਾਲ ਨਹੀਂ ਹੋਇਆ ਸੀਵਰੇਜ ਪਵਾਇਆ ਨੂੰ। ਹਾਂ। ਆ ਦੁਬਾਰਾ ਸਾਨੂੰ ਫੇਰ ਇੰਨੇ ਇੰਨੇ ਹਜ਼ਾਰ ਰੁਪਈਆ ਲਾਉਣਾ ਪੈ ਰਿਹਾ ਆ ਇੱਕ ਸਾਲ ਪਹਿਲਾਂ। ਹਾਂ। ਆ ਦੇਖੋ ਕਿੰਨਾ ਨੁਕਸਾਨ ਕਰਕੇ ਗਏ।
ਲੱਗਦਾ ਨਹੀਂ ਲੋਹੜੀ ਦਾ ਤਿਉਹਾਰ ਨਜ਼ਦੀਕ ਹੈ?
ਲੋਹੜੀ ਦਾ ਤਾਂ ਤਿਉਹਾਰ ਹੈਗਾ ਹੀ ਹੈ, ਸਾਡੀ ਤਾਂ ਆਪਣੀ ਇਹਨਾਂ ਨੇ ਲੋਹੜੀ ਮਨਾਤੀ।
ਹੱਥ ਜੋੜ ਜੋੜ ਕੇ ਇਲੈਕਸ਼ਨ ਆ ਵੀ ਵੋਟਾਂ ਪਾ ਦਿਓ, ਵੋਟਾਂ ਪਾ ਦਿਓ। ਇੰਨੇ ਵੋਟਾਂ ਪਾਉਣ ਤੋਂ ਬਾਅਦ ਫੇਰ ਸ਼ਕਲਾਂ ਹੀ ਨਹੀਂ ਦਿਖਾਉਂਦੇ ਬਿਲਕੁਲ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news. ਗੱਲਬਾਤ ਕਰਦੇ ਹਾਂ ਇਸ ਟਾਈਮ ਮੇਨ ਰੋਡ ਸ਼ਿਵਪੁਰੀ ਰੋਡ ਦਾ ਰੋਡ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ। ਲੋਕ ਤਰਾਹੀ ਤਰਾਹੀ ਕਰਦੇ ਪਏ ਹੈਗੇ ਨੇ ਤੇ ਜਿਹੜੇ ਰੋਡ ਜਿਹੜੀਆਂ ਵਿੱਚੋਂ ਪਾਈਪਾਂ ਕੱਢੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਰੋਡ ਦਾ ਬੁਰਾ ਹਾਲ ਕਰ ਦਿੱਤਾ ਹੈ। ਤੇ ਮਾਰਕੀਟ ਵਾਲੇ, ਬਾਜ਼ਾਰ ਵਾਲੇ ਦਾ ਸੁਣਦੇ ਆ ਤੇ ਬਾਜ਼ਾਰ ਵਾਲਿਆਂ ਦਾ ਕੀ ਕਹਿਣਾ ਹੈਗਾ, ਉਹ ਤਸਵੀਰਾਂ ਤੁਸੀਂ ਇਸ ਟਾਈਮ ਸ਼ਿਵਪੁਰੀ ਮੇਨ ਰੋਡ ਦੀਆਂ ਤੁਹਾਨੂੰ ਦਿਖਾਉਂਦੇ ਪਏ ਆ। ਤੇ ਆਪਾਂ ਬਾਜ਼ਾਰ ਵਾਲੇ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਕੀ ਕਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਮੋਟਰਸਾਈਕਲ ਦਾ, ਟੂ ਵੀਲਰ ਵਾਲਿਆਂ ਦਾ ਕਿੰਨਾ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। ਤਾਂ ਆਪਣਾ ਬਾਊ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਮਾਹੌਲ ਇਸ ਟਾਈਮ ਸ਼ਿਵਪੁਰੀ ਮੇਨ ਰੋਡ ਦਾ ਜੀ?
ਇਸ ਵੇਲੇ ਸ਼ਿਵਪੁਰੀ ਰੋਡ ਦਾ ਇੰਨਾ ਬੁਰਾ ਹਾਲ ਹੈ, ਹਰ ਦੁਕਾਨਦਾਰ ਪਰੇਸ਼ਾਨ ਹੋਇਆ ਪਿਆ। ਪਾਣੀ ਦੀ ਨਿਕਾਸੀ ਇੱਥੇ ਨਹੀਂ ਹੈਗੀ ਹੈ। ਸਾਰਾ ਪਾਣੀ ਸੀਵਰ ਆ, ਐਡੇ ਵੱਡੇ ਬੜੇ ਵਧੀਆ ਪਾਈਪ ਸੀਗੇ ਜਿਹੜੇ ਪਹਿਲਾਂ ਹੀ ਬੰਦ ਸੀਗੇ, ਚਾਲੂ ਨਹੀਂ ਸੀਗੇ ਇਹ, ਉਹ ਵੀ ਤੋੜ ਤਾੜ ਕੇ ਸਾਰਾ ਇਹਨਾਂ ਨੇ ਬੇੜਾ ਗਰਕ ਕਰਤਾ। ਤੇ ਇਹ ਦੂਸਰਾ ਵਾ ਗੱਲ, ਜਿੰਨੀ ਮਾਰਕੀਟ ਹੈਗੀ ਹੈ ਸਾਰੀ ਠੱਪ ਪਈ, ਕਾਰੋਬਾਰ ਸਾਰਿਆਂ ਦਾ ਬੰਦ ਪਿਆ। ਲੋਕੀ ਰਾਹ ਲੰਘਣ ਨੂੰ ਹੈ ਨਹੀਂਗਾ, ਦੇਖਣ ਨੂੰ ਵੀ ਰਸਤਾ ਹੈ ਨਹੀਂ ਲੋਕਾਂ ਦੇ। ਜਿਹੜੇ ਲੋਕੀ, ਇਹਦੇ ਵਿੱਚ ਚਾਰ ਬੰਦੇ ਅਸੀਂ ਖੁਦ ਕੱਢ ਚੁੱਕੇ ਹਾਂ।
ਅੱਛਾ ਜੀ।
ਇੱਕ ਵੀ ਬੰਦਾ ਰਾਤੀ ਕੱਢਿਆ ਇੱਥੋਂ।
ਅੱਛਾ ਜੀ।
ਜਿਹੜਾ ਕਿ ਇੱਥੋਂ ਜਾ ਰਿਹਾ ਸੀਗਾ, ਜਾਂਦਾ ਹੋਇਆ ਵਿਚਕਾਰ ਡਿੱਗ ਗਿਆ, ਰਸਤਾ ਹੁਣ ਮਿਲਿਆ ਨਹੀਂ ਚੱਜ ਨਾਲ। ਪੂਰਾ ਬੇੜਾ ਗਰਕ ਕੀਤਾ ਹੈ ਰੋਡ ਦਾ। ਅੱਜ 3 ਦਿਨ ਹੋ ਗਏ ਕੰਮ ਬੰਦ ਹੋਏ ਨੂੰ। ਪਿਛਲੇ ਮੰਗਲਵਾਰ ਦਾ ਪੈਟਰੋਲ ਪੰਪ ਤੋਂ ਲੈ ਕੇ ਇੱਥੇ ਤੱਕ ਪੱਟਤਾ ਸਾਰਾ, ਹਜੇ ਤੱਕ ਪਾਈਪ ਪੂਰੇ ਨਹੀਂ ਪਏ।
ਬਾਊ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਹੈ, ਲੋਹੜੀ ਦਾ ਤਿਉਹਾਰ ਵੀ ਹੈਗਾ ਇੱਕ ਤਰ੍ਹਾਂ ਦਾ, ਜਿਹੜੇ ਦੁਕਾਨਦਾਰ ਜਿਹੜੇ ਤਰਾਹੀ ਤਰਾਹੀ ਕਰਦੇ
ਜੀ, ਪਏ ਨੇ? ਪੂਰਾ ਠੱਪ ਹੋ ਗਿਆ। ਉਹ ਦੇਖੋ ਵਿਚਾਰਾ ਮੂੰਗਫਲੀ ਵਾਲਾ, ਹਾਂ, ਜਿਹਦਾ ਕਿ ਅੱਜ ਤਿਉਹਾਰ ਲੱਗਣਾ ਸੀਗਾ, ਗਾਹਕ ਨਹੀਂ ਆ ਰਿਹਾ। ਬੁਰਾ ਹਾਲ ਬਣਿਆ ਹੋਇਆ ਉਹਦਾ। ਕਿੱਥੇ ਜਾਊਗਾ ਮਜ਼ਦੂਰ ਬੰਦਾ? ਬੈਠਾ 7-8 ਹਜ਼ਾਰ ਰੁਪਇਆ ਕਿਰਾਇਆ ਦੇ ਰਿਹਾ, ਉਹ ਖਰਚ ਕਰ ਰਿਹਾ, ਤੇ ਤਿਉਹਾਰ ਹੀ ਨਹੀਂ ਉਹਦਾ ਲੱਗਿਆ ਤੇ ਬਣੂਗਾ ਕੀ ਉਹਦਾ? ਇਹ ਤੁਸੀਂ ਦੇਖੋ। ਉਹ
ਮੌਕੇ ਤੇ ਜਿਹੜੇ ਕੌਂਸਲਰ ਸਾਹਿਬ ਨੇ, ਕੌਣ ਹੈਗੇ ਨੇ ਇੱਥੇ ਦੇ ਜਿਹੜੇ?
ਇੱਥੇ ਦੇ ਕੌਂਸਲਰ ਸਾਹਿਬ ਤਾਂ ਵਿੱਕੀ ਡਾਵਰ ਹੈ।
ਹਾਂ ਹਾਂ ਵੀ।
ਇਧਰੋਂ ਦੀ ਤੇ ਇਧਰਲੇ ਪਾਸਿਓਂ ਦੀ ਆਪਣੇ ਬੂਟਾ ਜੀ।
ਕੀ ਇੱਧਰ ਦੱਸੋ।
ਸੋ ਗੱਲਬਾਤ ਕਰਦੇ ਆ ਜਿਹੜੇ ਹੋਰ ਬਾਜ਼ਾਰ ਦੇ ਜਿਹੜੇ ਲੋਕ ਇੱਥੇ ਖੜੇ ਹੋਏ ਨੇ ਤੇ ਉਹ ਆਪਣਾ ਜਿਹੜਾ ਦੁੱਖ ਸਾਂਝਾ ਕਰਦੇ ਪਏ ਹੈਗੇ ਨੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਆਪਣਾ ਗੁੰਬਰ ਸਾਹਿਬ, ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ।
ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਗੁੰਬਰ ਸਾਹਿਬ, ਕਿੱਦਾਂ ਦੇਖਦੇ ਹੋ ਕਿ ਆਹ ਬਾਜ਼ਾਰ ਦਾ ਬੇੜਾ ਗਰਕ ਹੋ ਗਿਆ ਹੈ? ਲੱਗਦਾ ਨਹੀਂ ਇਹ ਦਿਨ ਵਾਰ ਦਾ ਦਿਨ ਹੈਗਾ ਵਾ?
ਤਿਉਹਾਰ ਬਰਬਾਦ ਕਰਤਾ ਸਾਰੇ ਦੁਕਾਨਦਾਰਾਂ ਦਾ ਇਹਨਾਂ ਨੇ ਜੀ।
ਜੀ।
ਬਹੁਤ ਭੈੜਾ ਹਾਲ ਹੈ ਜੀ, ਲੰਘਣ ਨੂੰ ਨਿਕਾਸੀ ਬਿਲਕੁਲ ਹੀ ਹੈ ਨਹੀਂ ਗੀ। ਦੇਖੋ ਪਬਲਿਕ ਕਿੱਦਾਂ ਪਰੇਸ਼ਾਨ ਹੋਈ ਪਈ ਹੈ।
ਉਹੀ ਤਾਂ ਕਹਿਣਾ, ਕਹਿੰਦੇ ਹੈ ਰਾਤ ਇੱਕ ਬੰਦਾ ਇੱਥੇ ਡਿੱਗ ਗਿਆ।
ਹਾਂ, ਹਾਂਜੀ ਹਾਂਜੀ, ਉਹਦਾ ਹਾਂਜੀ, ਦੋ ਬੰਦੇ ਡਿੱਗੇ ਜੀ ਰਾਤੀ, ਬਹੁਤ ਔਖੇ ਕੱਢੇ ਉਹਨਾਂ ਨੂੰ ਜੀ।
ਜੀ।
ਵਿਚਾਰੇ ਸੱਟਾਂ ਹੋਟਾਂ ਲੱਗੀਆਂ ਵਿਚਾਰੇ।
ਅੱਛਾ ਗੁੰਬਰ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਪਾਈਪਾਂ ਇਹਨਾਂ ਨੇ ਕੱਢੀਆਂ, ਕਿਆ ਪਹਿਲਾਂ ਇਹ ਸਹੀ ਸੀ ਜਾਂ ਗਲਤ ਸੀ ਇਹ?
ਪਾਈਪਾਂ ਪਹਿਲੇ ਹੀ ਆਲਰੇਡੀ ਸੈੱਟ ਪਈਆਂ ਹੋਈਆਂ ਸੀਗੀਆਂ ਜੀ।
ਸੈੱਟ ਪਈਆਂ ਸੀ ਤੇ ਸੈੱਟ ਪਈਆਂ ਤੇ ਇਹ ਦੁਬਾਰਾ ਇਹਨਾਂ ਨੇ ਪੱਟ ਪੁੱਟ ਦਿੱਤਾ ਇਹਨਾਂ ਨੇ, ਕੀ ਕਾਰਨ ਕੀ ਹੈ?
ਦੁਬਾਰਾ ਇਹਨਾਂ ਪ੍ਰੋਸੈਸ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਉਹ ਕਹਿੰਦੇ ਅੱਗੇ ਨਿਕਾਸੀ ਨਹੀਂ ਹੈਗੀ, ਸਾਰੀ ਪਾਈਪ ਨਵੀਂ ਪਈ ਆਲਰੇਡੀ, ਚੱਲੀ ਤਾਂ ਹੈ ਨਹੀਂ ਕੋਈ ਪਾਈਪ ਹਾਲੇ ਵੀ।
ਜੀ।
ਹਾਂਜੀ।
ਜਦੋਂ ਬਰਸਾਤੀ ਹੈ, ਜਦੋਂ ਮੌਸਮ ਆਂਦਾ ਹੈਗਾ, ਉਦੋਂ ਪਾਣੀ ਖੜ ਜਾਂਦਾ ਵਾ, ਉਦੋਂ ਵੀ ਹੈ ਸਾਰੇ ਦਿਨ ਸਹੀ ਚੱਲਦਾ ਹੈਗਾ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਤਾਂ ਦੁਕਾਨਦਾਰਾਂ ਦਾ
ਪਰੇਸ਼ਾਨ ਨੇ ਦੁਕਾਨਦਾਰ, ਸਾਰੇ ਪਰੇਸ਼ਾਨ ਨੇ ਜੀ, ਹੈਰਾਨ ਪਰੇਸ਼ਾਨ ਹੈ ਸਭ ਨੂੰ। ਉਹ ਵੀ ਪਈ ਹੋਈ, ਵਿਹਲੇ ਬੈਠੇ ਆ। ਹੁਣ ਸਵੇਰ ਦੇ ਬੈਠੇ ਆ, ਸ਼ਾਮ ਤੋਂ ਬੈਠੇ ਆ, ਕਿਸੇ ਦੁਕਾਨ ਤੇ ਗਾਹਕ
ਕੱਲ ਲੋਹੜੀ ਦਾ ਤਿਉਹਾਰ ਹੈ, ਇਸ ਟਾਈਮ ਕਿੰਨਾ ਮਾਹੌਲ ਖਰਾਬ।
ਦੇਖੋ ਮਾਹੌਲ ਖਰਾਬ ਹੈ ਜੀ, ਦੇਖੋ ਪਬਲਿਕ ਨੂੰ ਪਰੇਸ਼ਾਨੀ, ਆਵਾਜਾਈ ਦੀ ਪਰੇਸ਼ਾਨੀ ਹੈ। ਇੱਕ ਗਲੀ 'ਚ ਵਿਚਾਰਾ ਵੜਾ, ਦੂਜੀ ਦੁਬਾਰਾ ਫਿਰ ਉੱਥੇ ਹੀ ਆ ਕੇ ਖੜ ਜਾਂਦਾ ਵਿਚਾਰਾ ਆ ਕੇ। ਪਰੇਸ਼ਾਨੀ ਉਹਨਾਂ ਨੂੰ ਹੈ ਹੀ ਹੈ, ਸਾਰਿਆਂ ਨੂੰ ਪਰੇਸ਼ਾਨੀ ਹੈ।
ਸੋ ਇਹ ਜਿਹੜੇ ਬਾਜ਼ਾਰ ਦੇ ਜਿਹੜੇ ਲੋਕ ਸੀ ਅੱਜ ਤਰਾਈ ਤਰਾਈ ਕਰਦੇ ਪਏ ਨੇ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ। ਬਿਲਕੁਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿਕਾਸ ਕੁਮਾਰ।
ਬਾਈ ਜੀ, ਕਿੱਦਾਂ ਦੇਖਦੇ ਹੋ ਕਿ ਇਸ ਟਾਈਮ ਸ਼ਿਵਪੁਰੀ ਮੇਨ ਰੋਡ ਦਾ ਕੀ ਕਹਿਣਾ ਚਾਹੋ?
ਬਹੁਤ ਬੁਰਾ ਹਾਲ ਹੈ ਜੀ, ਠੱਪ ਹੋਇਆ ਪਿਆ ਬਿਜ਼ਨਸ ਸਾਰਾ ਸਾਰਾ। ਬਸ ਦਿਨ ਤਿਉਹਾਰ ਟਾਈਮ ਹੈ, ਸਾਰੇ ਬਿਜ਼ਨਸ ਠੱਪ ਹੋਇਆ ਪਿਆ ਹੋਇਆ।
ਠੱਪ ਹੋਇਆ ਪਿਆ ਲੱਗਦਾ। ਕੱਲ ਲੋਹੜੀ ਦਾ ਤਿਉਹਾਰ ਹੈਗਾ ਵਾ ਤੇ ਅੱਜ ਤੇ ਮੂੰਗਫਲੀ ਵਾਲਾ ਵਿਚਾਰਾ ਵਿਹਲਾ ਬੈਠਾ ਹੋਇਆ।
ਨਹੀਂ ਜੀ, ਨਹੀਂ, ਕੁਛ ਕੁਛ ਵੀ ਨਹੀਂ, ਸਾਰੇ ਸਾਰੇ ਬੇਘਰ ਹੋਏ ਪਏ ਨੇ ਇਸ ਸਮੇਂ ਤਾਂ।
ਜੀ।
ਸਾਰੇ ਸਾਰੇ ਪਰੇਸ਼ਾਨ ਹੋ ਰਹੇ ਨੇ, ਸਾਰਾ ਬਿਜ਼ਨਸ ਠੱਪ ਹੋਇਆ ਪਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਸ਼ਿਵਪੁਰੀ ਮੇਨ ਰੋਡ ਦੀਆਂ ਦਿਖਾ ਰਹੇ ਹਾਂ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਇਸ ਖਾਈ ਦੇ ਵਿੱਚ ਰਾਤ ਮੈਂ ਇੱਕ ਬੰਦਾ ਕੱਢਿਆ ਹੈਗਾ ਵਾ, ਦੋ ਬੰਦੇ ਕੱਢੇ ਹੈਗੇ ਆ। ਬਾਈ ਜੀ, ਕੀ ਤੁਸੀਂ ਮੌਕੇ ਤੁਸੀਂ ਦੇਖਿਆ ਤੁਸੀਂ?
ਦੇਖੇ ਭਾਈ, ਰਾਤੀ ਗਿਰੇ ਆ, ਦੋ ਬੰਦੇ ਗਿਰੇ ਆ, ਉਹਨਾਂ ਨੂੰ ਕੱਢਿਆ ਵੀ ਅਸੀਂ।
ਅੱਛਾ।
ਅਸੀਂ ਕੱਢਿਆ ਖੁਦ ਹੱਥ ਫੜ ਕੇ, ਕਿਤੇ ਤਾਂ ਸਰੀਆ ਹੀ ਵੜ ਗਿਆ ਪੇਟ ਦੇ ਵਿੱਚ।
ਓਹੋ।
ਆਹੋ, ਦੋ ਬੰਦੇ ਚੱਕੇ ਆ ਔਰ ਇਹ ਦੇਖੋ ਬੁਰਾ ਹਾਲ ਕੀਤਾ, ਸਾਡੇ ਮਹੱਲੇ ਦਾ ਪੈਪ ਕੱਟਿਆ ਉਹ ਦੇਖੋ।
ਆਪਾਂ city home news ਤੇ ਦਿਖਾ ਰਹੇ ਹਾਂ ਕਿ ਲੋਕ ਕਿੰਨੇ ਕ ਇਸ ਟਾਈਮ ਬੁਰੇ ਹਾਲ ਹੋਇਆ ਪਿਆ, ਲੋਕ ਤਰਾਈ ਤਰਾਈ ਕਰਦੇ ਪਏ ਹੈਗੇ ਨੇ ਤੇ ਜਿਹੜੇ ਮੌਕੇ ਤੇ ਜਿਹੜੇ ਕੌਂਸਲਰ ਸਾਹਿਬ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੇਖ ਸਕਦੇ ਹੋ ਕਿ ਜਿਹੜਾ ਮੂੰਗਫਲੀ ਵਾਲਾ ਵੀ ਜਿਹੜਾ ਵਿਚਾਰਾ ਵਿਹਲਾ ਬੈਠਾ ਹੋਇਆ ਵਾ ਕਿ ਬੇਟਾ, ਮੂੰਗਫਲੀ ਦਾ ਤਿਉਹਾਰ ਲੱਗ ਰਿਹਾ ਕਿ ਨਹੀਂ ਲੱਗ ਰਿਹਾ?
नहीं।
ਨਹੀਂ ਲੱਗ ਰਿਹਾ? ਇੱਕ ਵੀ ਗਾਹਕ ਨਹੀਂ ਆ ਰਿਹਾ?
एक भी नहीं, कम ग्राहक आ रहा है।
हैं?
कम आ रहा है ग्राहक तो।
ਗਾਹਕ ਕਮ ਆ ਰਿਹਾ ਹੈ?
हाँ।
ਸੋ ਇਹਦਾ ਕਹਿਣਾ, ਦੁਕਾਨਦਾਰ ਦਾ ਕਹਿਣਾ ਹੈਗਾ ਵੈ ਕਿ ਜਿਹੜੇ ਗਾਹਕ ਹੈਗੇ ਨੇ ਘੱਟ ਆ ਰਹੇ ਨੇ। ਤੇ ਤੁਸੀਂ ਇਸ ਟਾਈਮ ਤਸਵੀਰਾਂ ਤੁਹਾਨੂੰ ਸ਼ਿਵਪੁਰੀ ਮੇਨ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇਸ ਟਾਈਮ ਚੰਗੀ ਭਲੀ ਸੜਕ ਨੂੰ ਇਹਨਾਂ ਦਾ ਕਹਿਣਾ ਹੈਗਾ ਵੈ ਕਿ ਚੰਗੀ ਭਲੀ ਸੜਕ ਸੀ, ਇਹਨਾਂ ਨੇ ਪਟ ਪਟਾਈਆ ਕਰਤਾ। ਤੇ ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਰਾਤ ਦੋ ਜਿਹੜੇ ਬੰਦੇ ਸੀ ਇਹ ਖਾਈ ਦੇ ਵਿੱਚ ਗਿਰ ਗਏ ਸੀ।
ਕਿੰਨਾ ਬੁਰਾ ਹਾਲ ਕਰਕੇ ਗਏ ਦੇਖੋ ਨਜਾਇਜ਼।
ਆ ਸਾਡਾ ਸੀਵਰੇਜ ਸਾਲ ਨਹੀਂ ਹੋਇਆ ਸੀਵਰੇਜ ਪਵਾਇਆ ਨੂੰ। ਆ ਦੁਬਾਰਾ ਸਾਨੂੰ ਫੇਰ ਇੰਨੇ ਇੰਨੇ ਹਜ਼ਾਰ ਰੁਪਈਆ ਲਾਉਣਾ ਪੈ ਰਿਹਾ ਆ ਇੱਕ ਸਾਲ ਪਹਿਲਾਂ। ਆ ਦੇਖੋ ਕਿੰਨਾ ਨੁਕਸਾਨ ਕਰਕੇ ਗਏ।
ਲੱਗਦਾ ਨਹੀਂ ਲੋਹੜੀ ਦਾ ਤਿਉਹਾਰ ਨਜ਼ਦੀਕ ਹੈ?
ਲੋਹੜੀ ਦਾ ਤਾਂ ਤਿਉਹਾਰ ਹੈਗਾ ਹੀ ਹੈ, ਸਾਡੀ ਤਾਂ ਆਪਣੀ ਇਹਨਾਂ ਨੇ ਲੋਹੜੀ ਮਨਾਤੀ।
ਓਏ ਹੋਏ ਹੋਏ।
ਕੰਮ ਸਾਡੇ 1 ਰੁਪਈਆ ਦੇ ਹੈ ਨਹੀਂ। ਨੁਕਸਾਨ ਇੰਨੇ ਇੰਨੇ ਹਜ਼ਾਰਾਂ ਦਾ ਹੋ ਰਿਹਾ। ਆ ਲਾਲਾ ਜੀ ਬੈਠੇ, ਇਹਨਾਂ ਨੂੰ ਪੁੱਛੋ ਕਿੰਨਾ ਨੁਕਸਾਨ ਹੋਇਆ।
ਆਪਾਂ ਲਾਲਾ ਜੀ ਨਾਲ ਗੱਲਬਾਤ ਕਰ। ਲਾਲਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਿੱਦਾਂ, ਕੀ ਕੀ ਕਹਿਣਾ ਚਾਹੋਗੇ ਲਾਲਾ ਜੀ? ਤੁਸੀਂ ਤਾਂ ਬਹੁਤ ਪੁਰਾਣੇ ਹੋ ਤੁਸੀਂ।
ਹਾਂ, ਬਹੁਤ ਪੁਰਾਣੇ ਆ।
ਹਾਂਜੀ ਹਾਂਜੀ।
ਦੇਖੋ, ਪਤਾ ਨਹੀਂ ਮੈਂ ਦੋ ਤਿੰਨ ਗੇੜੇ ਲਾ ਬੈਠਾ, ਉਹ ਫੋਨ ਹੀ ਬੰਦ ਕਰ ਦਿੰਦੇ।
ਕਿੰਨਾਂ ਨੂੰ ਤੁਸੀਂ ਫੋਨ ਕੀਤਾ ਬਾਊ ਜੀ?
ਮੈਂ ਜੇਈ ਸਾਹਿਬ ਨੂੰ ਨਹੀਂ ਨਾ, ਦੂਜੇ ਨੂੰ ਜਿਹੜਾ ਜੇਈ ਤੇ ਉੱਪਰ ਹੈ।
ਅੱਛਾ ਜੀ।
ਉਹਦਾ ਕੀ ਨਾਂ ਹੁੰਦਾ? ਜੇਈ ਤੇ ਉੱਪਰ ਜਿਹੜਾ ਹੁੰਦਾ, ਉਹਨੂੰ ਫੋਨ ਕੀਤਾ।
ਅੱਛਾ।
ਹੁਣ ਉਹਨੇ ਫੋਨ ਹੀ ਬੰਦ ਕਰ ਦਿੱਤੇ ਹੈ।
ਅੱਛਾ।
ਅੱਜ ਹੋ ਰਿਹਾ, ਹੁਣ ਹੋ ਰਿਹਾ, ਕੱਲ ਹੋ ਰਿਹਾ।
ਦਿਨ ਹੋ ਗਏ, 5 ਦਿਨ ਹੋ ਗਏ।
ਇਹ 5 ਦਿਨ ਨਹੀਂ, ਇਹਨੂੰ 8 ਦਿਨ ਹੋ ਗਏ।
8 ਦਿਨ, 8 ਦਿਨ ਹੋ
8 ਦਿਨ, ਅੱਜ 2 ਦਿਨ ਇਹ ਪਾ ਲਿਆ, 10 ਦਿਨ ਹੋ ਗਏ ਇਹਨੂੰ ਅੱਜ। ਅਸੀਂ ਬਹੁਤ ਪਰੇਸ਼ਾਨ ਹੈ। ਘਰ ਦੇ ਵਿੱਚ ਨਾ ਸੀਵਰੇਜ ਬੰਦ ਹੈ, ਪਾਣੀ ਪੀਣ ਵਾਲਾ ਬੰਦ ਹੈ। ਦੱਸੋ ਅਸੀਂ ਕੀ ਕਰੀਏ?
ਮਕਾਨ ਡਿੱਗਣ ਦਾ ਖਤਰਾ ਪੈ ਗਿਆ ਬਾਊ ਜੀ।
5 ਫੁੱਟ ਥੱਲੇ ਨੀਆਂ ਦੇ ਪਾਣੀ ਆ ਵੜਿਆ ਆ, ਦੇਖਿਆ ਜਾਵੇ ਹਾਂ।
ਭਾਜੀ, 3 ਸਾਲ ਪਹਿਲਾਂ ਸੜਕ ਬਣਾਈ ਸੀਗੀ।
ਅੱਛਾ।
ਪੈਪ ਪਾਏ ਸੀਗੇ।
ਅੱਛਾ।
ਦੁਬਾਰਾ ਪਾਪ ਦੀ ਲੋੜ ਨਹੀਂ ਸੀਗੀ।
ਅੱਛਾ ਜੀ।
ਇਹਨੂੰ ਸਫਾਈ ਕਰਾ ਦਿੰਦੇ, ਅੱਗੋਂ ਚਾਲੂ ਕਰਾ ਦਿੰਦੇ, ਹੋ ਜਾਣਾ ਸੀਗਾ।
ਨਹੀਂ, ਪਹਿਲਾਂ ਮੈਨੂੰ ਸਰਦਾਰ ਜੀ ਇੱਕ ਗੱਲ ਦੱਸੋ ਤੁਸੀਂ ਮੈਨੂੰ, ਇਹ ਸ਼ਿਵਪੁਰੀ ਮੇਨ ਜਿਹੜਾ ਰੋਡ ਹੈਗਾ ਵਾ, ਕਾਫੀ ਪੁਰਾਣਾ ਰੋਡ ਹੈਗਾ ਵਾ ਇਹ, ਤੇ ਇਹ ਪਹਿਲਾਂ ਸਹੀ ਸੀ ਜਾਂ ਗਲਤ ਹੈਗਾ ਸੀ ਇਹ?
ਕਿੱਦਾਂ?
ਇਹ ਜਿਹੜੀਆਂ ਪਾਈਪਾਂ ਇਹ ਪਾ ਰਹੇ ਨੇ।
ਪਹਿਲਾਂ ਪਹਿਲਾਂ ਪੈਪਾਂ ਸਹੀ ਸੀਗੀਆਂ।
ਸਹੀ ਸੀ।
ਇਹਨੇ ਪਟਾ ਕੇ ਦੂਜੀਆਂ ਵੱਡੀਆਂ ਪਾਈਪਾਂ ਪਾਈਆਂ।
ਕਿਉਂ ਇਦਾਂ ਕਿਉਂ ਹੋਇਆ? ਇਦਾਂ ਕਿਉਂ ਹੋਇਆ?
ਹੁਣ ਕੀ ਕਹਿ ਸਕਦੇ ਹੈਗੇ ਆ? ਇਹ ਤਾਂ ਗਵਰਨਮੈਂਟ ਦਾ ਕੰਮ ਹੈਗਾ ਵਾ।
ਤੁਸੀਂ ਮੌਕੇ ਤੇ ਜਿਹੜੇ ਇੱਥੇ ਦੇ ਕੌਂਸਲਰ ਸਾਹਿਬ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ?
ਕੌਂਸਲਰ ਵੀ ਨਾਲ ਹੈਗੇ ਸੀ ਉਸ ਵੇਲੇ।
ਅੱਛਾ ਜੀ।
ਉਹਨਾਂ ਨੇ ਮਤਲਬ ਬੱਗਾ ਸਾਹਿਬ ਸੀਗੇ, ਉਹਨਾਂ ਨੇ ਮਤਲਬ ਉਦਘਾਟਨ ਕੀਤਾ ਹੈਗਾ ਵਾ।
ਅੱਛਾ ਜੀ।
ਤੇ ਮਗਰ ਇਹਦਾ ਮਤਲਬ ਹੱਲ ਕੋਈ ਨਹੀਂ ਹੋ ਰਿਹਾ ਹੈਗਾ ਵਾ।
ਉਹਨਾਂ ਨੂੰ ਆਪਣਾ ਬੱਗਾ ਸਾਹਿਬ ਨੂੰ ਪਤਾ ਇਸ ਗੱਲ ਦਾ?
ਹਾਂਜੀ ਹਾਂਜੀ, ਪਤਾ ਹੋਊਗਾ, ਉਹਨਾਂ ਦਾ ਕੰਮ ਕਰਵਾਇਆ ਹੈਗਾ ਵਾ।
ਅੱਛਾ।
ਮਹਾਰਾਜ, ਮੈਂ ਬੜਾ ਹੈਰਾਨ ਹੈ, ਜ਼ਿੰਦਗੀ 'ਚ ਇੰਨਾ ਦੁਖੀ ਕਦੇ ਨਹੀਂ ਹੋਇਆ ਜਿੰਨਾ ਹੁਣ ਦੁਖੀ ਹੋਇਆ। ਘਰ ਦਾ ਸੀਵਰੇਜ ਨਹੀਂ ਹੈ, ਘਰ ਦਾ ਪਾਣੀ ਪੀਣ ਵਾਲਾ ਨਹੀਂ ਹੈ। ਕੋਈ ਵੀ ਆ ਰਿਹਾ, ਬਸ ਅੱਜ ਹੋ ਜੂ, ਕੱਲ ਹੋ ਜੂ, ਇਹੀ ਕੰਮ ਹੋ ਰਿਹਾ। ਜਿਹੜਾ ਇੱਥੇ ਦਾ ਕੌਂਸਲਰ ਸਾਹਿਬ ਹੈ, ਉਹਨੇ ਮੋਬਾਈਲ ਹੀ ਬੰਦ ਰੱਖਿਆ ਹੋਇਆ ਤਾਂ ਕਿ ਕੋਈ ਮੇਰੇ ਕੋਲ ਆਵੇ ਹੀ ਨਾ।
ਕਿਹੜੇ ਕੌਂਸਲ ਸਾਹਿਬ ਨੇ ਫੋਨ ਬੰਦ ਕੀਤਾ?
ਓਏ ਆ ਜਿਹੜਾ ਪਿੱਛੇ ਉਹਨੂੰ ਕਹਿੰਦੇ ਨੇ ਯਾਰਾ, ਉਹ ਨਾਂ ਭੁੱਲ ਗਿਆ ਮੈਨੂੰ। ਹੈਂ? ਬੂਟਾ ਜੀ, ਬੂਟਾ।
ਅੱਛਾ ਜੀ।
ਬਸ ਉਹਨੇ ਫੋਨ ਹੀ ਬੰਦ ਕੀਤਾ ਹੋਇਆ।
ਅੱਛਾ, ਫੋਨ ਹੀ ਬੰਦ ਕੀਤਾ ਹੋਇਆ।
ਇਹ ਚੱਕਰ ਚੱਲ ਰਿਹਾ।
ਜਦੋਂ ਇਲੈਕਸ਼ਨ ਆਉਂਦੇ, ਜਦੋਂ ਹੱਥ ਜੋੜਦੇ ਆ, ਹਾਂ ਵੀ ਹੱਥ ਜੋੜ ਜੋੜ ਕੇ ਇਲੈਕਸ਼ਨ, ਆ ਵੀ ਵੋਟਾਂ ਪਾ ਦਿਓ, ਵੋਟਾਂ ਪਾ ਦਿਓ। ਇੰਨੇ ਵੋਟਾਂ ਪਾਉਣ ਤੋਂ ਬਾਅਦ ਫੇਰ ਸ਼ਕਲਾਂ ਹੀ ਨਹੀਂ ਦਿਖਾਉਂਦੇ ਬਿਲਕੁਲ ਵੀ। ਇਹ ਦੇਖੋ ਕੀ ਹਾਲ ਹੋਇਆ ਪਿਆ, ਪੂਰੇ ਬਦਨਾਮ ਹੀ ਬੇਕਾਰ ਕੀਤਾ ਸਾਰਾ ਰੋਡ ਦਾ ਨਜਾਇਜ਼ ਹੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤੁਹਾਨੂੰ ਹੋਰ ਵੀ ਸਾਥੀ ਨੂੰ ਕਹੂੰਗਾ ਜਰਾ ਜਿਹੜੇ ਮੇਰੇ ਨਾਲ ਤੱਕ ਆਣ ਸਾਥੀ, ਤੇ ਜਿਹੜੇ ਲੋਕ ਕਿੰਨੇ ਕੁ ਇਸ ਟਾਈਮ ਪਰੇਸ਼ਾਨੀ ਨੂੰ ਲੈ ਕੇ ਜੂਝ ਰਹੇ ਨੇ। ਔਰ ਸਾਹਮਣੇ ਪੈਟਰੋਲ ਪੰਪ ਹੈਗਾ ਵਾ ਤੇ ਪੰਪ ਦੀ ਉੱਥੇ ਗੱਡੀ ਆਂਦੀ ਹੈ ਤੇ ਲੇਕਿਨ ਹੁਣ ਗੱਡੀ ਵੀ ਨਹੀਂ ਇੱਥੇ ਆਂਦੀ ਪਈ ਹੈਗੀ ਹੈ।
ਤੁਸੀਂ ਕੀ ਹਾਲ ਹੈ, ਲੋਕਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੋਇਆ ਪਿਆ। ਲੋਹੜੀ ਦਿਨ ਤਿਉਹਾਰ ਹੈ, ਕੰਮਕਾਰ ਬਿਲਕੁਲ ਬੰਦ ਹੋਏ ਪਏ ਆ, ਦੁਕਾਨਾਂ ਬਿਲਕੁਲ ਖਾਲੀ ਪਈਆਂ ਹਾਂ, ਆਵਾਜਾਈ ਬਿਲਕੁਲ ਹੀ ਹੈ ਨਹੀਂ ਗਾ, ਨਾ ਗੱਡੀ ਆ ਸਕਦੀ ਨਾ ਕੁਛ ਆ ਸਕਦਾ।
ਜੀ।
ਇੰਨਾ ਪਰੇਸ਼ਾਨ ਹੋਏ ਪਏ, ਕੰਮਕਾਰ ਬਿਲਕੁਲ ਦੁਕਾਨਾਂ ਠੱਪ ਹੋਏ ਪਿਆ।
ਭਾਜੀ, ਮੈਨੂੰ ਇੱਕ ਗੱਲ ਦੱਸੋ, ਲੋਕਾਂ ਦੇ ਪਿੱਛੇ ਕਹਿਣਾ ਹੈਗਾ ਵਾ ਆ ਜਿਹੜੇ ਟੋਏ ਪੱਟੇ ਹੋਏ ਨੇ, ਕਹਿੰਦੇ ਰਾਤੀ ਇੱਥੇ ਟੋਏ 'ਚ ਦੋ ਬੰਦੇ ਗਿਰ ਗਏ।
ਉਹ ਤਾਂ ਹੈ ਹੀ ਹੈ, ਆਵਾਜਾਈ ਪਤਾ ਨਹੀਂ ਲੱਗਦੀ ਲੋਕਾਂ ਨੂੰ ਕਿ ਹਨੇਰੇ 'ਚ ਨਾ ਲਾਈਟਾਂ ਬੰਦ ਹੋਈਆਂ ਪਈਆਂ, ਸਾਰਾ ਕੁਝ ਬੰਦ ਹੈ, ਲੋਕੀ ਡਿੱਗਦੇ ਪਏ, ਰੋਜ਼ ਡਿੱਗਦੇ ਪਏ ਉਹ।
ਜੀ।
ਹਾਂ, ਬੈਟਰੀਆਂ ਵਾਲੇ ਪਲਟਦੇ ਪਏ, ਸਾਰਾ ਕੁਝ ਦਿੱਕਤ ਬਹੁਤ ਆ ਰਹੀ ਹੈ ਸਾਰਿਆਂ ਨੂੰ।
ਲੱਗਦਾ ਨਹੀਂ ਲੋਹੜੀ ਦਾ ਤਿਉਹਾਰ ਵੀ ਇੱਕ ਤਰ੍ਹਾਂ ਦਾ ਖਤਮ ਹੋ ਗਿਆ?
ਬਿਲਕੁਲ ਖਾਲੀ।
ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਰੋਡ ਬਿਲਕੁਲ ਖਾਲੀ ਜਾ ਰਿਹਾ, ਕੋਈ ਰੋਡ ਦਿਨ ਤੇ ਹੈ ਹੀ ਨਹੀਂ ਗਾਹਕ ਨੂੰ।
ਹੂੰ ਹੂੰ ਤੇ ਮੌਕੇ ਤੁਸੀਂ ਕੌਂਸਲ ਸਾਹਿਬ ਨਾਲ ਕਿਤੇ ਗੱਲ ਕੀਤੀ ਹੈ?
ਕੌਂਸਲਰ ਸਾਹਿਬ ਨੂੰ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਲੋਹੜੀ ਤੋਂ ਬਾਅਦ ਸ਼ੁਰੂ ਕਰ ਲਓ, ਕਿਸੇ ਨੇ ਰਿਕੁਐਸਟ ਨਹੀਂ ਮੰਨੀ। ਸਾਰੇ ਹੀ ਉਹੀ ਕਹਿੰਦੇ ਚੱਲ ਨਹੀਂ ਹੋ ਜੂ, ਇੱਕ ਹਫਤੇ ਦਾ ਕੰਮ ਆ।
ਹੂੰ ਹੂੰ ਹੋ ਜਾਊਗਾ।
ਹਾਂਜੀ।
ਬਸ ਇੱਕ ਹਫਤੇ ਦਾ ਹੋ, ਲੇਕਿਨ ਇਹ ਤਾਂ ਮੇਰੇ ਹਿਸਾਬ ਨਾਲ ਲੱਗਦਾ ਜ਼ਿਆਦਾ ਹੋ ਗਿਆ ਇਹ।
ਇਹ ਤਾਂ 15 ਦਿਨ ਹੋ ਚੱਲੇ, ਹੋ ਗਏ 10-15 ਦਿਨ ਹੋ ਗਏ ਆ, ਪਰ ਕੰਮ ਦੀ ਸਪੀਡ ਹੈ ਹੀ ਨਹੀਂ ਗੀ।
10 ਦਿਨ ਹੋ ਗਏ।
ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਕਿ ਕੰਮ ਨੂੰ ਜਲਦੀ ਜਲਦੀ ਖਤਮ ਕੀਤਾ ਜਾਵੇ, ਬਸ ਇਹੋ ਮੰਗ ਕਰ ਰਹੇ ਕਿ ਕੰਮ ਨੂੰ ਜਲਦੀ ਤੋਂ ਜਲਦੀ ਖਤਮ।
ਸੋ ਗੱਲਬਾਤ ਕਰਦੇ ਆ, ਅਸੀਂ ਦੁਪਹਿਰੇ ਵੀ ਇਸ ਕਵਰੇਜ ਨੂੰ ਕਰਨ ਵਾਸਤੇ ਆਏ ਸੀ ਤੇ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਜਿਹੜੇ ਇੱਥੇ ਦੇ ਜਿਹੜੇ ਕੌਂਸਲਰ ਸਾਹਿਬ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਤੇ ਲੇਕਿਨ ਅਸੀਂ ਕੌਂਸਲਰ ਸਾਹਿਬ ਨੂੰ ਕਾਫੀ ਕਾਫੀ ਫੋਨ ਕੀਤੇ ਆ, ਲੇਕਿਨ ਉਹਨਾਂ ਦਾ ਇਹ ਕਹਿਣਾ ਹੈਗਾ ਸੀ ਕਿ ਮੈਂ ਤੁਹਾਨੂੰ ਰੁੱਕ ਕੇ ਮਿਲਦਾ, ਠਹਿਰ ਕੇ ਮਿਲਦਾ, ਸ਼ਾਮ ਨੂੰ ਮਿਲਦਾ। ਪਰ ਹੁਣ ਮੌਕੇ ਤੇ ਸਾਨੂੰ ਆਪਣਾ ਜਿਹੜੇ ਇੱਥੇ ਕੌਂਸਲਰ ਸਾਹਿਬ ਹੈ ਉਹ ਵੀ ਮਿਲ ਗਏ ਆ ਤੇ ਜਿਹੜੇ ਇੱਥੇ ਲੋਕ ਇੱਥੇ ਕਾਫੀ ਪਰੇਸ਼ਾਨੀਆਂ ਨੂੰ ਜਿਹੜੇ ਝੂਲਦੇ ਪਏ ਹੈਗੇ ਨੇ ਤੇ ਆਪਾਂ ਗੱਲਬਾਤ ਕਰਦੇ ਜਿਹੜੇ ਇੱਥੇ ਦੇ ਲੋਕ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਇੱਧਰ ਮਾਤਾ ਜੀ ਨੇ ਖਾਲੀ ਬਾਲਟੀਆਂ ਚੱਕੀਆਂ ਹੋਈਆਂ, ਇਹਨਾਂ ਦੇ ਘਰੇ ਪਾਣੀ ਨਹੀਂ ਆ ਰਿਹਾ ਹੈਗਾ ਵਾ ਤੇ ਗੱਲਬਾਤ ਵੀ ਕਰਦੇ ਆ। ਆਪਣਾ ਆਂਟੀ ਕੀ ਨਾਮ ਕੀ ਹੈ?
बिमला।
ਕੀ ਹੋਇਆ ਕੀ, ਕਹਿੰਦੇ ਪਾਣੀ ਨਹੀਂ ਆ ਰਿਹਾ?
सुबह से वो कल से पानी नहीं आएगा बिल्कुल भी।
जी।
और लैट्रिन बाथरूम से हर चीज से दिक्कत हो रही हैगी है, जब भी जाकर फिर ना ड्राइवर साहब को फोन करता है।
ਅੱਛਾ ਜੀ, ਨਹੀਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਜਿਹੜਾ ਇਹ ਸੜਕ ਦਾ ਜਿਹੜੇ ਹਾਲਾਤ ਹੈਗੇ ਸੀ ਪਹਿਲਾਂ ਠੀਕ ਹੈਗੇ ਸੀ ਜਾਂ ਕਿੱਦਾਂ ਹੈਗੇ ਸੀ? ਪਹਿਲਾਂ ਦੱਸੋ, ਪਹਿਲਾਂ ਜਿਹੜੇ ਸੜਕ ਦੇ ਜਿਹੜੇ ਹਾਲਾਤ ਸੀ ਕਿਸ ਤਰ੍ਹਾਂ ਹੈਗੇ ਸੀ?
देखो ये तो बच्चों को पता है भाई, हमें तो पानी से प्रॉब्लम है बस, और कुछ नहीं बस।
ਅੱਛਾ ਜੀ। ਤੇ ਤੁਸੀਂ ਮੌਕੇ ਦੇ ਉੱਤੇ ਜਿਹੜੇ ਇੱਥੇ ਕੌਂਸਲ ਸਾਹਿਬ, ਤੁਸੀਂ ਉਹਨਾਂ ਨੂੰ ਆਪਣੀ ਸਮੱਸਿਆ ਦੱਸੀ ਤੁਸੀਂ?
हमारा पानी आना चाहिए। उसका मुझे कोई नहीं पता हैगा कौन सा कौन सा। हाँ, ये तो खड़े हैंगे।
ਜੀ ਬਿਲਕੁਲ, ਅਸੀਂ ਹੋਰ ਜਾਣੇ ਨੇ ਵੀ ਆਪਾਂ ਗੱਲਬਾਤ ਕਰਾਣੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਲక్ష్ਮੀ ਰਾਣੀ।
ਮਾਤਾ ਜੀ, ਕੀ ਹੋਇਆ ਕੀ ਇੱਥੇ ਜਿਹੜਾ ਇਸ ਟਾਈਮ ਇੱਥੇ ਪੂਰਾ ਕੱਟ ਕੱਟਾ ਕੀਤਾ ਹੋਇਆ ਵਾ?
ਉੱਥੇ ਪਾਣੀ ਦੀ ਤੰਗੀ ਹੈਗੀ, ਇਹ ਨਿੱਕੀ ਨਿੱਕੀ ਹੈਗੀ, ਕਹਿੰਦੀ ਹੈਗਾ ਆਨੇ ਕਹਿੰਦੇ ਕਹਿੰਦੇ।
ਨਹੀਂ, ਪਾਣੀ ਤੁਹਾਡੇ ਘਰ ਕਿੰਨੀ ਦੇਰ ਤੋਂ ਨਹੀਂ ਆ ਰਿਹਾ?
कल से पानी नहीं।
ਕੱਲ ਦਾ।
ਕੱਲ ਦਾ ਨਹੀਂ ਆ ਰਿਹਾ?
ਹਾਂਜੀ।
ਅੱਛਾ, ਤੇ ਫਿਰ ਹੁਣ ਪਾਣੀ ਪੀਣ ਵਾਸਤੇ ਵੀ ਪਾਣੀ ਨਹੀਂ ਹੈਗਾ?
ਪਾਣੀ ਪੀਣ ਵਾਸਤੇ ਵੀ ਨਹੀਂ ਹੈਗਾ, ਲੈਟਰ ਨਿਕਲੀ ਹੈ, ਕਹਿੰਦੇ ਕਹਿੰਦੇ ਜੰਗਲ ਪਾਣੀ ਜਾਣ ਵਾਸਤੇ ਵੀ ਨਹੀਂ ਪਾਣੀ ਹੈਗਾ।
ਸੋ ਅਸੀਂ ਇਸ ਟਾਈਮ ਇੱਥੇ ਜਿਹੜੇ ਲੋਕ ਹੈਗੇ, ਅਸੀਂ ਉਹਨਾਂ ਦੀ ਪਰੇਸ਼ਾਨੀਆਂ ਵੀ ਸੁਣੀਆਂ ਹੈਗੀਆਂ ਤੇ ਆਪਾਂ ਹੋਰ ਜਾਣੇ ਵੀ ਗੱਲਬਾਤ। ਹਾਂਜੀ, ਦੱਸੋ ਜੀ, ਦੱਸੋ।
4 ਦਿਨ ਹੋ ਗਏ, ਪਾਣੀ ਬਿਲਕੁਲ ਨਹੀਂ ਆਂਦਾ ਪਿਆ।
ਅੱਛਾ ਜੀ।
ਹਾਂ, ਇਹ ਬਿਲਕੁਲ ਨਹੀਂ ਪਾਣੀ ਆਂਦਾ, ਬਹੁਤ ਤੰਗੀ ਹੋਈ ਪਈ ਸਾਨੂੰ।
ਇੱਥੇ ਟੋਇਆ
ਪਾਣੀ ਦੀ ਟੋਇਆ ਪੱਟਾ ਹੋਇਆ।
भी सारे इतने गंदे हुए।
ਹੋਰ ਕੀ ਪਾਣੀ ਨਾਲ ਕਰੀਏ, ਕੀ ਪਾਣੀ ਦੇ ਹੁੰਦਾ ਜਦੋਂ ਪਾਣੀ ਨਹੀਂ
नहीं ये बताओ, सुबह बात आ रही है कि भाजी बंदे पानी पी पी के, गंदा पानी पी के मर रहे हैं, बीमार हो रहे हैं, कुछ सहूलियत करो बस भाई, हमारा पानी आना चाहिए साफ सुथरा बस।
ਅੱਛਾ, ਜਾਣੀ ਕਿ ਪਾਣੀ ਨਹੀਂ ਹੋਏਗਾ ਤਾਂ ਬਾਥਰੂਮ ਤਾਂ ਆਪਣੇ ਆਪ ਗੰਦੇ।
ਉਹੀ ਹੈ ਨਾ, ਚਾਹ ਤੋਂ ਬਗੈਰ ਵੀ ਰਹਿ ਜਾਊਗਾ ਬੰਦਾ।
ਬਿਲਕੁਲ।
ਤੇ ਬਾਥਰੂਮ ਜਾਣ ਤੋਂ ਬੈਠੇ ਆ, ਲੈਟਰਿਨ ਕਿੱਥੋਂ ਜਾਈਏ?
ਹਾਂਜੀ।
हाँ जी, पानी नहीं वो मिलेगा।
ਗਰੀਬ ਆਦਮੀ ਰਹਿ ਰਹੇ ਆ।
हाँ।
ਅੱਛਾ।
ਦਿਨ ਰਾਤ।
ਨਹੀਂ ਬਾਪੂ, ਨਹੀਂ, ਪਾਣੀ ਕਿੰਨੀ ਦੇਰ ਤੋਂ ਪਾਣੀ ਨਹੀਂ ਆ ਰਿਹਾ ਹੈਗਾ?
हाँ, पानी तो बिल्कुल नहीं आ रहा है। हाँ, 3-4 दिन से पानी नहीं आ रहा, हम बसिया पानी पी के भाग जा रहा काम पर।
ਹਾਂ ਹਾਂ ਹਾਂਜੀ।
कल से पानी नहीं आ रहा 5 बजे से।
ਤੇ ਪਾਣੀ ਦੀ ਕਿੰਨੀ ਕੁ ਹੈ ਔਖੀ ਹੋ ਰਹੀ ਹੈ ਇਸ ਟਾਈਮ ਦੇਖਿਆ, ਕਿਉਂਕਿ ਪਾਣੀ ਨਾਲ ਹੀ ਤਾਂ ਜ਼ਿੰਦਗੀ ਚੱਲਦੀ ਹੈ ਦੇਖੋ।
हाँ।
बहुत परेशानी हो रहा है।
ਸੋ ਦੇਖ ਸਕਦੇ ਹੋ ਕਿ ਇਸ ਟਾਈਮ ਲੋਕ ਕਿੰਨੇ ਕੁ ਪਰੇਸ਼ਾਨ ਹੋ ਚੁੱਕੇ ਹੋਏ ਨੇ ਕਿ ਖਾਲੀ ਬਾਲਟੀਆਂ ਲੈ ਕੇ ਔਰ ਪਾਣੀ ਲੈਣ ਨੂੰ ਜਾ ਰਹੇ ਹੈਗੇ, ਪਤਾ ਨਹੀਂ ਕਿੱਥੋਂ ਪਾਣੀ ਲੈ ਕੇ ਆ ਰਹੇ ਆ। ਭਾਈ ਸਾਹਿਬ, ਤੁਹਾਡੇ ਘਰੇ ਪਾਣੀ ਨਹੀਂ ਆ ਰਿਹਾ? ਕਿੰਨੇ ਦਿਨ ਹੋ ਗਏ ਆ?
2 ਦਿਨ ਹੋ ਗਏ हैं।
ਅੱਛਾ, ਤੇ ਬਾਲਟੀਆਂ ਕਦੋਂ ਚੱਕੀਆਂ ਹੋਈਆਂ ਤੁਸੀਂ?
ਪਾਣੀ ਵਾਸਤੇ ਖੜੇ ਹੋਏ।
ਪਾਣੀ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਪਾਣੀ ਬਾਹਰੋਂ ਲੈ ਕੇ ਆਵਣਾ ਮੈਂ।
ਬਾਹਰੋਂ ਲੈ ਕੇ ਆਉਂਦੇ ਹੋ? ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਅਸੀਂ ਪਾਣੀ ਬਾਹਰੋਂ ਲੈ ਕੇ ਆਉਂਦੇ ਹਾਂ, ਪਰ ਕਿਤੇ ਨਾ ਕਿਤੇ ਜਾ ਕੇ ਕਿੰਨੇ ਕੁ ਲੋਕ ਇਸ ਟਾਈਮ ਪਰੇਸ਼ਾਨੀਆਂ ਨੂੰ ਝੂਲਦੇ ਪਏ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ?
ਪ੍ਰਿਆ।
ਕੀ ਹੋਇਆ ਕੀ ਹੈ? ਕਹਿੰਦੇ ਪਾਣੀ ਨਹੀਂ ਆ ਰਿਹਾ।
2 ਦਿਨ ਹੋ ਗਏ, ਪਾਣੀ ਨਹੀਂ ਆ ਰਹੇਗਾ।
ਕਹਿੰਦੇ ਪਾਣੀ ਨਾਲ ਹੀ ਜ਼ਿੰਦਗੀ ਹੁੰਦੀ ਹੈ ਤੇ ਪਾਣੀ ਨਹੀਂ ਆ ਰਿਹਾ। ਆਪਾਂ ਪਾਣੀ ਹੈ ਕਹਿੰਦੇ ਲੈਟਰਿਨ ਬਾਥਰੂਮ ਵਾਸਤੇ ਪਾਣੀ ਨਹੀਂ।
ਤੇ ਸਾਰੇ ਪਿੱਛੇ ਬੈਠੇ ਜੇ ਪਾਣੀ ਨਹੀਂ ਹੈਗਾ ਤਾਂ।
ਤੇ ਮੌਕੇ ਤੁਸੀਂ ਕੌਂਸਲ ਸਾਹਿਬ ਨਾਲ ਗੱਲ ਕੀਤੀ ਤੁਸੀਂ?
ਨਹੀਂ, ਹਲੇ ਕੀਤੀ ਨਹੀਂ ਹੈ।
ਸੋ ਅਸੀਂ ਇਹਨਾਂ ਦਾ ਕਹਿਣਾ ਅਸੀਂ ਕੌਂਸਲ ਸਾਹਿਬ ਨਾਲ ਗੱਲ ਨਹੀਂ ਕੀਤੀ ਤੇ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਟਾਈਮ ਜਿਹੜਾ ਮਾਹੌਲ ਹੈ ਇਸ ਟਾਈਮ ਬਿਲਕੁਲ ਸ਼ਿਵਪੁਰੀ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ। ਤੇ ਜੇ ਹੁਣ ਆਪਾਂ ਗੱਲ ਕਰਦੇ ਜਿਹੜੇ ਇੱਥੇ ਦੇ ਜਿਹੜੇ ਕੌਂਸਲ ਸਾਹਿਬ ਹੈਗੇ ਜਿਹੜੇ ਵਿੱਕੀ ਡਾਵਰ, ਗੱਲਬਾਤ ਕਰਦੇ ਜਿਹੜੇ ਇੱਥੇ ਦੇ ਜਿਹੜੇ ਕੌਂਸਲ ਸਾਹਿਬ ਜਿਹੜੇ ਵਿੱਕੀ ਡਾਵਰ ਜੀ ਹੈਗੇ ਤੇ ਉਹਨਾਂ ਦਾ ਕੀ ਕਹਿਣਾ ਹੈਗਾ। ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ। ਇਸ ਟਾਈਮ ਮੁਹੱਲਾ ਕਿੰਨਾ ਪਰੇਸ਼ਾਨ ਹੋ ਰਿਹਾ ਪਾਣੀ ਦੀ ਇਲਕਤ ਨੂੰ ਲੈ ਕੇ। ਲੋਕ ਇੰਨੇ ਕੁ ਆਪਣਾ ਪਰੇਸ਼ਾਨ ਹੁੰਦੇ ਪਏ ਨੇ, ਕਹਿੰਦੇ ਪਾਣੀ ਨਹੀਂ ਹੈਗਾ ਲੈਟਰਿਨ ਬਾਥਰੂਮ ਵਾਸਤੇ ਪਾਣੀ। ਤੇ ਗੱਲਬਾਤ ਕਰਦੇ ਜਿਹੜੇ ਇੱਥੇ ਦੇ ਜਿਹੜੇ ਕੌਂਸਲ ਸਾਹਿਬ ਵਿੱਕੀ ਡਾਵਰ ਜੀ। ਵਿੱਕੀ ਡਾਵਰ ਜੀ, ਕਹਿੰਦੇ ਹੈ ਪਾਣੀ ਨਹੀਂ ਆ ਰਿਹਾ ਹੈ 2-3 ਦਿਨ ਤੋਂ ਜੀ।
ਇਸ ਤਰ੍ਹਾਂ ਸੀ, ਸ਼ਿਵਪੁਰੀ ਰੋਡ ਤੇ ਜਿਹੜੀ ਹੈ ਸੜਕ ਪੱਟੀ ਗਈ ਹੈ, ਸੀਵਰੇਜ ਪੈ ਰਿਹਾ।
ਅੱਛਾ ਜੀ।
ਜਿਹਦੇ ਕਰਕੇ ਮੇਰੀ ਨੌਲੇਜ ਨਹੀਂ ਸੀਗਾ ਕਿ ਇਹਦੀ ਜਿਹੜੀ ਆ ਪਾਈਪ ਹੈ ਉਹ ਠੇਕੇਦਾਰਾਂ ਨੇ ਕੱਟ ਦਿੱਤੀ ਹੈ ਬਿਨਾਂ ਦੱਸੇ, ਜਿਹੜੀ ਕਿ ਸਾਡੀ ਨੌਲੇਜ ਨਹੀਂ ਹੈ। ਹੁਣ ਮੈਨੂੰ ਜਦੋਂ ਮੁਹੱਲੇ ਵਾਲਿਆਂ ਦਾ ਫੋਨ ਆਇਆ, ਮੈਂ ਇੱਥੇ ਆਇਆ। ਮੇਰੀ ਐਕਸੀਅਨ ਸਾਹਿਬ, ਜੇਈ ਸਾਹਿਬ ਨਾਲ ਸਾਰਿਆਂ ਨਾਲ ਗੱਲ ਹੋਈ ਆ। ਬੰਦੇ 9:30 ਵਜੇ ਤੱਕ ਇੱਥੇ ਆਣਗੇ ਔਰ 10:30 ਵਜੇ ਤੱਕ ਪਾਣੀ ਆ ਜਾਊਗਾ, ਜਿੱਦਾਂ ਕਿ ਮੈਨੂੰ ਅਫਸਰਾਂ ਨੇ ਕਿਹਾ। ਕਿਉਂਕਿ ਜਦੋਂ ਇਹਨਾਂ ਨੇ ਪਾਈਪ ਤੋੜੀ, ਸਵੇਰੇ ਤਿਉਹਾਰ ਦਾ ਮਾਹੌਲ ਹੈ, ਸਵੇਰੇ ਤਿਉਹਾਰ ਹੈ, ਕਿਸੇ ਦੀ ਬੱਚੇ ਦੀ ਲੋਹੜੀ ਆ, ਕਿਸੇ ਦੇ ਘਰੇ ਵਿਆਹ, ਤੇ ਪਾਣੀ ਤੋਂ ਬਿਨਾਂ ਤਾਂ ਜੀਵਨ ਹੀ ਹੈ ਨਹੀਂਗਾ।
ਜੀ ਬਿਲਕੁਲ।
ਤੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਆਇਆ। ਹੁਣ ਇਹ ਕੰਮ ਜਿਹੜਾ ਹੈ ਮੈਂ ਕਰਾ ਕੇ ਹੀ ਇੱਥੋਂ ਜਾਊਂਗਾ। 10:30 ਵਜਣ, 11 ਵਜਣ, 12 ਵਜਣ, ਮੈਂ ਇੱਥੇ ਹੀ ਖੜਾ।
ਜੀ ਡਾਵਰ ਸਾਹਿਬ, ਮੈਨੂੰ ਇੱਕ ਗੱਲ ਤੁਸੀਂ ਦੱਸੋ ਕਿ ਲੱਗਦਾ ਕਿ ਇਹ ਦਿਨ ਤਿਉਹਾਰ ਦਾ ਆਪਣਾ ਤਿਉਹਾਰ ਹੈਗਾ ਵਾ, ਲੋਕ ਬਾਜ਼ਾਰ ਵਾਲੇ ਕਿੰਨੇ ਕੁ ਦੁਖੀ ਹੋਏ ਪਏ ਨੇ ਤੇ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਵਾ, ਮੈਂ ਸਵੇਰੇ ਵੀ ਕਵਰੇਜ ਕੀਤੀ ਹੈ, ਇਹ ਟੋਏ ਦੇ ਵਿੱਚ ਦੋ ਤਿੰਨ ਜਾਣੇ ਗਿਰ ਗਏ ਹੈਗੇ ਆ।
ਦੇਖੋ, ਜਦੋਂ ਕੋਈ ਡਿਵੈਲਪਮੈਂਟ ਦਾ ਕੰਮ ਹੁੰਦਾ ਹੈ ਨਾ, ਸਾਡੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਲੇਕਿਨ ਉਹ ਤਿਉਹਾਰ ਦਾ ਸਮਾਂ ਸੀਗਾ, ਥੋੜਾ ਜਿਹਾ ਇਹਨੂੰ ਕੰਮ ਨੂੰ 10 ਦਿਨ ਅੱਗੇ ਪਿੱਛੇ ਕੀਤਾ ਜਾ ਸਕਦਾ ਸੀਗਾ। ਜਿਹੜਾ ਕਿ ਇਹ ਜਦ ਲੋਕਾਂ ਨੂੰ ਪਤਾ ਵੀ ਸੜਕ ਇਹ ਪੱਟੀ ਹੋਈ ਆ, ਖਰਾਬ ਹੈ, ਥੋੜਾ ਜਿਹਾ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਪਰੇਸ਼ਾਨੀ ਤਾਂ ਦੁਕਾਨਦਾਰਾਂ ਨੂੰ ਹੈ ਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਕਈਆਂ ਦਾ ਸੀਜ਼ਨ ਹੀ ਇੱਕ ਤਿਉਹਾਰ ਤੇ ਜੁੜਿਆ ਹੁੰਦਾ, ਕਿਸੇ ਨੇ ਪਟਾਕੇ ਲਾਏ ਆ, ਕਿਸੇ ਨੇ ਆ ਮੂੰਗਫਲੀ ਰੋੜੀਆਂ ਲਾਈਆਂ, ਕਾਰੋਬਾਰ ਤਾਂ ਪ੍ਰਭਾਵਿਤ ਹੁੰਦਾ ਹੀ ਹੈ ਜੀ।
ਤੁਹਾਡੀ ਮੈਂ ਮੂੰਗਫਲੀ ਦੀ ਗੱਲ ਤੋਂ ਲੈਣਾ, ਇੱਕ ਸਾਹਮਣੇ ਇੱਕ ਮੂੰਗਫਲੀ ਵਾਲਾ ਬੈਠਾ ਵਾ, ਉਹ ਕਹਿੰਦਾ ਮੈਂ ਲੱਖ ਰੁਪਏ ਦਾ ਮੂੰਗਫਲੀ ਦਾ ਸਮਾਨ ਲੈ ਕੇ ਆਇਆ, ਮੇਰੇ ਤੋਂ ਇੱਕ ਵੀ ਗਾਹਕ ਨਹੀਂ ਆਇਆ, ਮਸੇ ਹੀ ਮੈਂ 5-700 ਹਜ਼ਾਰ ਵੱਟਿਆ ਹੋਊਗਾ।
ਚਲੋ ਮੈਂ ਪ੍ਰੈਸ ਵਾਲਿਆਂ ਨੂੰ ਕਹਾਂਗਾ 2-2 ਕਿਲੋ ਤੁਸੀਂ ਵੀ ਖਰੀਦ ਲਓ, ਕੋਈ ਫਾਇਦਾ ਹੋ ਜਾਊ ਉਹਦਾ।
ਗੱਲ ਇਹ ਵੀ ਸਿਆਣੀ ਹੈ ਤੁਹਾਡੀ। ਸੋ ਬੜਾ ਇਹਨਾਂ ਨੇ ਜਵਾਬ ਦਿੱਤਾ ਹੈਗਾ ਵਾ ਤੇ ਅਸੀਂ ਮਹੱਲੇ ਵਾਲੇ ਨਾਲ ਨਿਵਾਸੀ ਜਿਹੜੇ ਹੈਗੇ ਇਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਇੱਥੇ ਕੌਂਸਲ ਸਾਹਿਬ ਵਿੱਕੀ ਡਾਵਰ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੁੜੇ ਰਹੋ ਤੁਸੀਂ city home ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।